ਉਸ ਸਮੇਂ ਜਿਨ੍ਹਾਂ ਨੇ ਵੀ ਤੁਹਾਡੇ ਤੇ ਪੈਸਾ ਖਰਚਿਆ, ਤੇ ਕਿ ਪੱਚੀ ਹਜ਼ਾਰ ਰੁਪਈਆ ਲੱਗਾ, ਪੱਚੀ ਹਜ਼ਾਰ ਉਸ ਸਮੇਂ ਗੱਲ ਨੜਿਨਵੇਂ ਦੋ ਹਜ਼ਾਰ ਦੀ ਸੀ, ਪੱਚੀ ਹਜ਼ਾਰ ਉਸ ਸਮੇਂ ਅਮਾਉਂਟ ਵੀ ਵੱਡੀ ਲੱਗਦੀ ਸੀ।
ਜੀ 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 ਬਿਲਕੁਲ ਬਿਲਕੁਲ।
ਖੇਡਿਆ ਤੇ ਉਹਨਾਂ ਜੂਆ ਹੀ ਹੋਣਾ ਕਿ ਯਾਰ ਬੱਚੇ ਦੇ ਪੈਸੇ ਲਾਈਏ ਕਿ ਨਾ ਲਾਈਏ।
ਬਿਲਕੁਲ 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 ਜੀ। ਐਕਚੁਅਲੀ ਕਾਕਾ ਫੂਲ ਵਾਲਾ ਮੇਰੇ ਪਿੰਡ ਤੋਂ ਨਹੀਂ ਜੀ, ਅੰਮ੍ਰਿਤਾ ਵਿਰਕ ਨੂੰ ਜਿਨ੍ਹਾਂ ਨੇ ਪੇਸ਼ ਕੀਤਾ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਤੇਰੀ ਐਲਬਮ ਕਰਨੀ ਆ।
ਜੀ। ਜੀ ਜੀ।
ਮੈਂ ਪ੍ਰੈਕਟਿਸ ਕਰਨ ਲੱਗ ਗਿਆ ਜੀ। ਉਹਨਾਂ ਨੇ ਪ੍ਰੀਤਕਾਲ ਝਰਾਣੀ, ਦੀਪਾ ਕੋਲੀਆ, ਬੂਟਾ ਭਾਈ ਰੂਪਾ, ਰਾਜੂ ਪੱਤੋ ਵਾਲਾ, ਉਹਨਾਂ ਤੋਂ ਮੈਨੂੰ ਗਾਣੇ ਲੈ ਕੇ ਦਿੱਤੇ। ਮੈਂ ਪ੍ਰੈਕਟਿਸ ਕਰਦਾ ਸੀ। ਜਿਹੜੇ ਮੇਜਰ ਰਾਜਸਥਾਨੀ ਜੀ ਨਾਲ ਜਿਹੜਾ ਬੈਂਡ ਜਾਂਦਾ ਸੀਗਾ, ਗਰੁੱਪ ਜਾਂਦਾ ਸੀ ਇੰਸਟਰੂਮੈਂਟ ਪਲੇ ਕਰਨ ਵਾਲੇ ਸਟੇਜ 'ਤੇ, ਉਹ ਮੇਰੀ ਪ੍ਰੈਕਟਿਸ ਕਰਾਉਂਦੇ ਸੀ।
ਹੂੰ। ਜੀ ਜੀ।
ਮੇਜਰ ਰਾਜਸਥਾਨੀ ਅਤੇ ਕਾਕਾ ਜੀ ਦੀ ਥੋੜ੍ਹੀ ਜਿਹੀ ਕੋਈ ਮੇਰੇ ਖਿਆਲ 'ਚ ਡਿਸਪਿਊਟ ਸੀ ਆਪਸ ਵਿੱਚ।
ਅੱਛਾ।
ਜੋ ਮੇਜਰ ਰਾਜਸਥਾਨੀ ਜੀ ਨੂੰ ਦੱਸਿਆ ਉਹਨਾਂ ਦੇ ਜਿਹੜੇ ਸਜਿੰਦੇ ਸੀਗੇ ਵੀ ਫੂਲ ਤੋਂ ਇੱਕ ਜਵਾਕ ਜਾ, ਉਹਦੀ ਤਿਆਰੀ ਕਰਾਉਂਦੇ ਆ, ਕਾਕਾ ਜੀ ਨੇ ਉਹਦੀ ਐਲਬਮ ਕਰਨੀ ਆ। ਉਹ ਕਹਿੰਦੇ ਯਾਰ ਉਹਨੂੰ ਇੱਧਰ ਲੈ ਕੇ ਆਓ। ਮੈਂ ਤਾਂ ਨਾਬਾਲਗ ਸੀ, ਮੇਰੇ ਪਾਪਾ ਨੂੰ ਬੁਲਾਇਆ, ਫਿਰ ਉਹਨਾਂ ਨੇ ਐਗਰੀਮੈਂਟ ਕਰ ਲਿਆ ਜੀ। ਦੀਪਾ ਕੋ ਹਾਂਜੀ, ਬੂਟਾ ਭਾਈ ਰੂਪਾ ਜੀ ਅਤੇ ਮੇਜਰ ਰਾਜਸਥਾਨੀ ਜੀ ਨੇ ਵਨ ਡੇ ਦੇ ਪੈਸੇ ਲਾਉਣੇ ਸੀ ਬੂਟਾ ਭਾਈ ਰੂਪਾ ਦੀਪਾ ਘੋਲੀਆ ਜੀ ਨੇ, ਵਨ ਡੇ ਦੇ ਲਾਉਣੇ ਸੀ ਮੇਜਰ ਰਾਜਸਥਾਨੀ ਦੇ।
ਮੇਜਰ ਰਾਜਸਥਾਨੀ, ਅੱਛਾ। ਅੱਛਾ ਜੀ।
ਉਹ ਆਪਸ ਵਿੱਚ ਇਹਨਾਂ ਦਾ ਕੋਈ ਸਿਸਟਮ ਇੱਦਾਂ ਦਾ ਹੋਇਆ ਵੀ ਫਿਰ ਉਹ ਦੀਪਾ ਘੋਲੀਆ ਜੀ ਨੇ ਹੀ ਲਾਏ ਪੈਸੇ, ਵਨ ਡੇ 'ਚ ਹੀ ਕੀਤੀ, ਨਹੀਂ ਟੂ ਡੇ ਕਰਨੀ ਸੀਗੀ।
ਅੱਛਾ। ਓਕੇ।
ਉਹ ਗੱਲ ਮੈਂ ਨਹੀਂ ਸ਼ੇਅਰ ਕਰ ਸਕਦਾ, ਛੋਟਾ ਬਹੁਤ ਸੀ, ਪਰ ਮੈਨੂੰ ਇੰਨੀ ਸਮਝ ਸੀਗੀ ਵੀ ਇਹਨਾਂ ਦਾ ਕੁਛ ਆਪਸ ਵਿੱਚ ਡਿਸਪਿਊਟ ਹੋ ਗਿਆ।
ਡਿਸਪਿਊਟ ਹੈ, ਵਿਵਾਦ ਆਪ ਚ ਹੈ ਨਹੀਂ, ਲਾਗ ਢਾੜ ਹੈ।
ਜੀ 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 ਜੀ।